ਨਹੀਂ ਹੈ, ਕਰਮ ਹੁੰਦਾ ਹੀ ਨਹੀਂ, ਕਰਮ ਦਾ ਅਸਰ ਹੀ ਨਹੀਂ ਹੁੰਦਾ, ਜਾਂ ਮੈਂ ਕੁਝ ਕਰਦਾ ਹੀ ਨਹੀਂ।
ਕਰਮ ਪ੍ਰਕਾਸ਼ਨੀ,
ਇੱਕ ਕਰਮ ਦਾ ਪ੍ਰਕਾਸ਼ ਕਰਦੀ ਹੈ, ਇੱਕ ਕਰਮ ਦਾ ਨਾਸ਼ ਕਰਦੀ ਹੈ। ਜਿਹੜਾ ਉਹਦਾ ਕਰਮ ਮੰਨਿਆ ਹੋਇਆ ਪੰਡਤ ਨੇ, ਉਹਦਾ ਤਾਂ ਕਰਦੀ ਹੈ ਨਾਸ।
ਕਰਮ ਪ੍ਰਨਾਸ਼ਨੀ ਚੰਦ ਪ੍ਰਕਾਸ਼ਨੀ,
ਚੰਦ ਜਿਹੜਾ ਹੈਗਾ ਮਨ ਹੈ, ਉਹਦੇ ਅੰਦਰ ਪ੍ਰਕਾਸ਼, ਚੰਦ ਮਨ ਨੂੰ ਕਹਿੰਦੇ ਨੇ। ਚੰਦ ਮਨ ਉਹਦੀ ਆਪਣੀ ਰੋਸ਼ਨੀ ਹੁੰਦੀ। ਚੰਦ ਜਿਹੜੇ ਮਨ ਸੁਣਦੇ ਨੇ, ਮਨ ਬੁੱਧੀ ਨੂੰ ਗਿਆਨ ਪੈਦਾ ਕਰਦੀ ਹੈ, ਮਨ ਬੁੱਧੀ 'ਚ ਰੋਸ਼ਨੀ ਪੈਦਾ ਕਰਦੀ ਹੈ, ਪ੍ਰਕਾਸ਼ਨੀ।
ਸੂਰਜ ਪ੍ਰਤੇਜਣੀ,
ਸੂਰਜ ਪ੍ਰਤੇਜਣੀ, ਜਿਹੜੇ ਚਿੱਤ ਹੈ, ਚਿੱਤ ਦੇ ਵਿੱਚ ਤੇਜ ਪੈਦਾ ਹੁੰਦਾ। ਪ੍ਰਚੰਡਤਾ ਜਿਹੜੀ ਹੈ, ਦੇਖੋ ਗਿਆਨ ਬੁੱਧੀ ਦਾ, ਪ੍ਰਚੰਡਤਾ ਚਿੱਤ ਦੀ ਹੈ। ਦੇਖਣ ਨੂੰ, ਅੱਖ ਦੇ ਦੇਖਣ ਨੂੰ ਜਿਹੜੀ ਚੀਜ਼ ਹੈ ਉਹ ਗਿਆਨ ਹੁੰਦੀ ਹੈ, ਮਹਿਸੂਸ ਕਰਨ ਵਾਲਾ ਤੇਜ ਹੁੰਦਾ ਹੈ। ਧੁੱਪ 'ਚ ਬੈਠੀਏ, ਅੱਖ ਨੂੰ ਦੇਖਣ ਵਾਲੀ ਲਾਈਟ ਹੈ, ਮਹਿਸੂਸ ਹੋਣ ਵਾਲਾ ਤੇਜ ਹੈ। ਗਰਮੀ ਮਹਿਸੂਸ ਹੁੰਦੀ, ਅੱਖ ਨੂੰ ਨਹੀਂ ਦਿੰਦੀ ਹੁੰਦੀ। ਜਿਹੜੀ ਅੰਦਰ ਮਹਿਸੂਸ ਹੋਣੀ ਹੈ, ਜਿਹੜਾ ਰਸ ਮਿਲਣਾ ਅੰਦਰ, ਰਸ ਤਾਂ ਤੇਜ ਹੈ ਉਹ।
ਸੂਰਜ ਪ੍ਰਤੇਜਣੀ,
ਰਸ ਮਿਲਣਾ, ਗਿਆਨ ਮਿਲਣਾ ਦਿਮਾਗ ਦੇ ਉੱਤੋਂ। ਗਿਆਨ ਤਾਂ ਦਿਮਾਗ ਦੇ ਵਿੱਚੋਂ ਹੀ ਸਮਝ ਆਉਣੀ ਹੈ। ਜੋ ਮਹਿਸੂਸ ਹੋਣਾ ਬੁੱਝ ਕੇ, ਉਹ ਅਸਰ ਦਿਲ ਦੇ ਉੱਤੇ ਜਾ ਕੇ ਪੈਣਾ। ਅਸਰ ਕਿੱਥੇ ਪੈਣਾ? ਦਿਲ ਦੇ ਉੱਤੇ।
ਸੂਰਜ ਪ੍ਰਤੇਜਣੀ,
ਸੂਰਜ ਜਿਹੜਾ ਹੈ ਅੰਦਰ, ਸੂਰਜ ਵਰਗਾ ਤੇਜ ਹੈ ਤੇਰਾ। ਚਿੱਤ ਨੂੰ ਤੇਜ ਹੋਰ ਕਰਦੀ ਹੈ, ਉਹਦਾ ਪ੍ਰਕਾਸ਼ ਸੂਰਜ ਨੂੰ ਵੀ ਤੇਜ ਕਰਦੀ ਹੈ, ਭਾਵੇਂ ਉਹਨੂੰ ਸੂਰਜ ਕਿਹਾ ਹੈ ਪਹਿਲਾਂ ਚਿੱਤ ਨੂੰ, ਪਰ ਫਿਰ ਕੀ ਹੁੰਦਾ ਹੈ, ਕੀ ਬਣ ਜਾਂਦਾ ਹੈ ਸੂਰਜ ਤੋਂ ਬਾਅਦ?
ਸੂਰਜ ਪ੍ਰਤੇਜਣੀ ਅਸ਼ਟਭੁਜੇ,
ਸੂਰਜ ਕੀ ਬਣਦਾ ਫਿਰ? ਸੂਰਜ ਜਿਹੜਾ ਪਹਿਲਾਂ ਨਮੋ ਸੂਰਜ ਸੂਰਜੇ, ਸੂਰਜ ਨੂੰ ਸੂਰਜਾਂ ਦਾ ਸੂਰਜ ਬਣਾ ਦਿੰਦੀ ਹੈ। ਜਾਂ ਚੰਦ ਨੂੰ ਪ੍ਰਕਾਸ਼ ਕਰਦੀ ਹੈ, ਨਮੋ ਚੰਦਰ ਚੰਦਰੇ, ਇਹ ਜਿਹੜੇ ਹੋਰ ਚੰਦਰਮੇ ਨੇ ਇਹਨਾਂ ਨੂੰ ਗਿਆਨ ਦੇਣ ਵਾਲਾ ਕਰ ਦਿੰਦੀ ਹੈ। ਨਮੋ ਭਾਨ ਭਾਨੇ, ਨਮੋ ਤੇਜ ਤੇਜੇ, ਉਹ ਕਿਹਾ ਹੈ ਜਾਪ ਸਾਹਿਬ ਦੇ ਵਿੱਚ। ਇੱਕ ਚੰਦਰਮਾ ਇੱਕ ਚੰਦਰਮੇ ਨੂੰ ਵੀ ਚਾਨਣ ਦੇਣ ਵਾਲਾ ਉੱਤੇ। ਸੰਸਾਰੀ ਸੂਰਜ ਚੰਦਰਮਾ ਹੀ ਰਹਿ ਜਾਂਦਾ ਫਿਰ।
ਚੰਦ ਪ੍ਰਕਾਸ਼ਨੀ,
ਚੰਦ ਨੂੰ ਪ੍ਰਕਾਸ਼ ਕਰਦੀ ਹੈ, ਮਨ ਨੂੰ ਪ੍ਰਕਾਸ਼ ਕਰਦੀ ਹੈ।
ਸੂਰਜ ਪ੍ਰਤੇਜਣੀ,
ਜਦ ਮਨ ਪ੍ਰਕਾਸ਼ ਹੋ ਜਾਂਦਾ ਫਿਰ ਜਿਹੜੇ ਹੋਰ ਮਨ ਨੇ ਨਾ ਚੰਦਰਮੇ, ਉਹਨਾਂ ਨੂੰ ਰੋਸ਼ਨੀ ਦੇਣ ਲੱਗ ਜਾਂਦਾ। ਸਮਝ ਲੱਗੀ ਗੱਲ ਦੀ?
ਦੂਜੇ ਚੰਦਰਮਾ ਨੂੰ ਰੋਸ਼ਨੀ ਦੇਣ ਲੱਗ ਜਾਂਦਾ। ਜਿਵੇਂ ਸੂਰਜ ਜ਼ਿਆਦਾ ਤੇਜ਼ ਹੋ ਜਾਂਦਾ, ਦੂਜਿਆਂ ਨੂੰ ਗਰਮੀ ਹੋਰ ਦੇਣ ਲੱਗ ਜਾਂਦਾ।
ਸੂਰਜ ਪ੍ਰਤੇਜਣੀ।
ਜਿਨ੍ਹਾਂ ਦੇ ਅੰਦਰ ਭੈ ਪੈਦਾ ਹੁੰਦੀ ਹੈ ਨਾ ਭੈ, ਉਹ ਨਿਰਭੈ ਕਰ ਦਿੰਦਾ ਉਹਨਾਂ ਨੂੰ। ਤੇਜ ਜਿਹੜਾ ਹੈ ਭੈ ਤੋਂ ਰਹਿਤ ਕਰਦਾ ਹੈ। ਤੇਜ ਜਿਹੜਾ ਅੰਦਰਲਾ ਤੇਜ ਆ, ਭੈ ਤੋਂ ਮੁਕਤ ਕਰਦਾ ਹੈ। ਠੰਡ ਭੈ ਦਾ ਪਾਲਾ ਲੱਗਦਾ ਨਾ, ਅੰਦਰਲਾ ਪਾਲਾ ਚੱਕਦਾ। ਚਿੱਤ 'ਚ ਭੈ ਹੁੰਦੀ ਹੈ ਜਿਹੜੀ, ਉਹ ਦੂਰ ਕਰ ਦਿੰਦਾ ਤੇਜ।
ਅਸ਼ਟ ਭੁਜੇ।
ਅਸ਼ਟ ਭੁਜੇ, ਤੂੰ ਅੱਠ ਭੁਜਾਵਾਂ ਵਾਲੀ ਹੈ, ਇਹ ਤੇਰੀ ਅੱਠ ਭੁਜਾਵਾਂ ਨੇ, ਅੱਠ ਪੱਖ ਨੇ ਤੇਰੇ, ਅੱਠ ਗੁਣ ਨੇ ਤੇਰੇ 'ਚ, ਅਸ਼ਟ ਭੁਜੇ।
ਜੈ ਜੈ ਹੋਸੀ ਮਹਿਖਾਸੁਰ ਮਰਦਨ, ਭਰਮ ਬਿਨਾਸਨ ਧਰਮ ਤੁਝੇ।
ਲੈ ਇਸ ਕਰਕੇ ਵੀ ਤੇਰੀ ਜੈ ਜੈਕਾਰ ਹੈ। ਤੂੰ ਭਰਮ ਦਾ ਨਾਸ ਕਰਨ ਵਾਲੀ ਹੈ, ਕੋਈ ਮਤ ਭਰਮ ਦਾ ਨਾਸ ਕਰਨ ਵਾਲੀ ਨਹੀਂ, ਭਰਮ ਦਾ ਨਾਸ ਕਰਨ ਵਾਲੀ ਹੈ ਔਰ ਧਰਮ ਦੇ ਧੁਜਾ।
ਧਰਮ ਤੁਝੇ।
ਮੇਰਾ ਭਰਮ ਗਿਆ ਪਾਉ ਭਾਗਾ, ਜਬ ਰਾਮ ਨਾਮ ਚਿਤ ਲਾਗਾ।
ਭਉ ਭਾਗਾ
ਭਰਮ ਦਾ ਨਾਸ ਕਰਨਾ, ਗਿਆਨ ਪਿਆ ਤਾਂ ਕਰਮੇ ਨਾਸ। ਕਰਮ ਦਾ ਨਾਸ ਹੈ ਨਾ, ਗਿਆਨ ਨਾਲ ਹੁੰਦਾ। ਭਰਮ ਦਾ ਨਾਸ ਹੁੰਦਾ ਕਾਹਦੇ ਨਾਲ ਹੁੰਦਾ? ਭਰਮ ਦਾ ਨਾਸ ਨਾਮ ਨਾਲ ਹੁੰਦਾ, ਨਾਮ ਨਾਲ ਬਿਨਾਂ ਕੰਨਾਂ ਦੇ ਸੁਣਨ ਵਾਲੇ ਨਾਲ। ਜਿਹੜਾ ਤੇਰਾ ਬਿਨਾਂ ਕੰਨਾਂ ਦੇ ਸੁਣਨ ਵਾਲਾ ਨਾਮ ਹੈ, ਉਹਦੇ ਨਾਲ ਭਰਮ ਦਾ ਨਾਸ ਹੁੰਦਾ। ਜਿਹੜਾ ਕੰਨਾਂ ਨਾਲ ਸੁਣਨ ਵਾਲਾ ਗਿਆਨ ਹੈ, ਇਹਦੇ ਨਾਲ ਕਰਮ ਦਾ ਨਾਸ ਹੁੰਦਾ। ਦੋਏ ਰੂਪ ਤੇਰੇ ਨੇ, ਕਰਮ ਦਾ ਨਾਸ ਵੀ ਤੂੰ ਕਰਦੀ ਹੈ, ਭਰਮ ਦਾ ਨਾਸ ਵੀ ਤੂੰ ਕਰਦੀ ਹੈ।
ਘੁੰਗਰੂ ਕਮੰਕ ਭਰਮ ਕਾ
ਗੁਰ ਪ੍ਰਸਾਦ ਭਰਮ ਕਾ ਨਾਸ।
ਭਰਮ ਕਾ ਨਾਸ।
ਘੁੰਗਰੂ ਘਮੰਕਣ ਸ਼ਸਤਰ ਝਮੰਕਣ, ਫਣੀਅਰ ਫੁੰਕਾਰਨ ਧਰਮ ਤੁਝੇ।
ਸੰਸਾਰ ਦੇ ਵਿੱਚ ਘੁੰਗਰੂ ਇੱਕ ਪਾਸੇ ਤਾਂ ਖੜਕਦੇ ਨੇ, ਸ਼ਿਵ ਜੀ ਦੇ ਚੇਲੇ ਨੇ ਜਿਹੜੇ, ਉਹ ਘੁੰਗਰੂ ਨਹੀਂ ਹੁੰਦੇ ਲਈ ਫਿਰ ਪਾਈ ਫਿਰਦੇ।
ਘੁੰਗਰੂ ਘਮੰਕਣ
ਉਹ ਮੰਗਤੇ ਮੰਗਤੇ ਤੇ ਘੁੰਗਰੂ ਬੰਨੇ ਹੁੰਦੇ ਨੇ ਨਾ, ਘੁੰਗਰੂ ਘੁਮੰਕਣ ਘੁੰਗਰੂ ਵਜਾਉਂਦੇ ਫਿਰਦੇ ਨੇ।
ਸ਼ਸਤਰ ਝਮੰਕਣ,
ਸ਼ਾਸਤਰ ਤੇਰੇ ਸ਼ਾਸਤਰ ਚਮਕਦੇ ਨੇ, ਉਹਨਾਂ ਦੇ ਘੁੰਗਰੂ ਵੱਜਦੇ ਨੇ।
ਫਣੀਅਰ ਫੁਕਾਰਨੀ ਧਰਮ ਤੁਝੇ।
ਫਣੀਅਰ ਫੁੰਕਾਰਨ, ਫਣੀਅਰ ਉਹਨਾਂ ਦੇ ਗਲ 'ਚ ਫੁੰਕਾਰਦੇ ਨੇ, ਤੂੰ ਧਰਮ ਤੁਝੇ। ਉਹਨਾਂ ਦਾ ਤਾਂ ਸੱਪੇ ਧਰਮ ਹੈ, ਸੱਪ ਉਹਨਾਂ ਦੀ ਧਰਮ ਤੇ ਜਾ ਕੀ ਹੈ, ਸੱਪ ਉਹ ਸਾਰੀ ਜ਼ਮੀਨ ਚੱਕੀ ਖੜਾ, ਆਹੀ ਸ਼ਕਤੀ ਹੈ ਉਹਨਾਂ ਦੀ। ਸੱਪ ਨੇ ਧਰਤੀ ਦਾ ਭਾਰ ਚੱਕਿਆ ਹੋਇਆ, ਕਰਾਮਾਤ ਹੈ ਬਸ, ਇਹ ਤੋਂ ਜ਼ਿਆਦਾ ਨਹੀਂ ਹੈ ਹੋਰ ਕੁਛ ਉਹਨਾਂ ਕੋਲ। ਇੱਕ ਸੱਪ ਨੂੰ ਧਰਤੀ ਦਾ ਭਾਰ ਚੁਕਾਤਾ, ਥੋੜੀ ਕਰਾਮਾਤ ਹੈ।
ਧਰਮ ਤੁਝੇ।
ਬੌਲ ਦੇ ਸਿੰਗ ਤੇ ਧਰਤੀ ਚੁਕਾਤੀ, ਥੋੜੀ ਕਰਾਮਾਤ ਹੈ ਬਸ, ਇਹ ਤੋਂ ਜ਼ਿਆਦਾ ਨਹੀਂ ਹੈ, ਹੋਰ ਕੁਝ ਨਹੀਂ ਹੈ। ਜੇ ਮੁਕਤੀ ਪੁੱਛਿਆ, ਉਹ ਕਹਿੰਦੇ ਮੁਕਤੀ ਤਾਂ ਸਾਨੂੰ ਵੀ ਚਾਹੀਦੀ ਹੈ, ਮੁਕਤੀ ਨਹੀਂ ਹੈ ਸਾਡੇ ਕੋਲ, ਆਹ ਹੈਗੀ ਤਾਕਤ ਸਾਡੇ ਕੋਲ ਇੰਨੀ। ਉਹ ਵੀ ਫੁਕਾਰਾ ਹੀ ਹੈ, ਗੱਲ ਹੈ ਨਹੀਂ ਕੁਝ ਵੀ।
Nanak ਕਿਹਾ ਫਿਰ ਥੰਮਾ ਗਗਨ ਰਹਾਇਆ, ਇਹ ਤਾਂ ਬਿਨਾਂ ਥੰਮਾ ਦੇ ਖੜਾ। ਹਾਂ,
ਸ਼ਸਤਰ ਝਮੰਕਣੀ ਫਣੀਅਰ ਫੰਕਾਰਨੀ ਧਰਮ ਧੁਜੇ।
ਧਰਮ ਤੁਝੇ, ਤੂੰ ਧਰਮ ਦੀ ਤੁਝੇ, ਉਸ ਗੱਲ ਨੂੰ ਨਹੀਂ ਕੋਈ ਮੰਨ ਰਿਹਾ। ਦੇਖੋ, ਸੱਪ ਧਰਤੀ ਚੱਕੀ ਖੜਾ ਕੋਈ ਨਹੀਂ ਮੰਨਦਾ, ਸ੍ਰਿਸ਼ਟੀ ਸਾਰੀ ਚ ਬੌਲਦ ਚੱਕੀ ਖੜਾ ਕੋਈ ਨਹੀਂ ਮੰਨਦਾ, ਪਰਮੇਸ਼ਰ ਇੱਕ ਹੈ, ਸਾਰੇ ਮੰਨਦੇ ਨੇ ਦੁਨੀਆ ਦੀ ਮੱਤਾਂ। ਧਰਮ ਤੁਝੇ ਇਸ ਗੱਲ ਤੇ ਹੈ, ਦੁਨੀਆ 'ਚ ਸਾਰੀਆਂ ਮੱਤਾਂ ਇਹ ਤੇਰੀ ਗੱਲ ਨੂੰ ਮੰਨਦੀਆਂ ਨੇ, ਤੇਰੀ ਧਰਮ ਤੁਝਾ, ਉਹਨਾਂ ਦੀ ਧਰਮ ਤੁਝਾ ਕੋਈ ਨਹੀਂ ਹੋਰ ਕਿਸੇ ਦੀ। ਤੇਰੇ ਤੁਝਾ ਜਿਹੜੀ ਧਰਮ ਦੀ ਫਹਿਰਾਈ ਹੋਈ ਉਹਦੇ ਥੱਲੇ ਹੀ ਖੜੇ ਨੇ ਸਾਰੇ। ਦੱਸਿਆ ਕਿਹਨੇ? ਭਗਤਾਂ ਨੇ। ਸੁਣੀ ਸੁਣਾਈ ਗੱਲ ਸਾਰੇ ਕਹਿ ਰਹੇ ਨੇ। ਜੇ ਤੇਰਾ ਜੋ ਝੰਡਾ ਗੱਡਿਆ ਹੋਇਆ ਉਹ ਨਹੀਂ ਕਿਸੇ ਨੇ ਹਿਲਾਇਆ। ਕਹਿਤਾ ਹੋਵੇ ਵੀ ਰੱਬ ਇੱਕ ਨਹੀਂ ਦੋ ਨੇ, ਹੁਣ ਇੱਕ ਹੋਰ ਪੈਦਾ ਹੋ ਗਿਆ।
ਅਸਟਾਟ ਪ੍ਰਹਸਣ ਸ੍ਰਿਸ਼ਟੀ ਨਿਵਾਸਨ ਦੁਸ਼ਟ ਪ੍ਰਨਾਸਨ ਚੱਕਰ ਗਤੇ।
ਸਟਾਰਟ। ਜਿਸ ਵਕਤ ਤੂੰ ਹੱਸਦੀ ਹੈ ਨਾ, ਪੈਜ ਨਹੀਂ ਹੱਸਦੀ,
ਅਸਟਾਟ ਪ੍ਰਹਾਸਨ
ਨਿਰਭੈ ਹੋ ਕੇ ਹਾਸਾ ਨਿਕਲਦਾ ਤੇਰਾ। ਹਾਸ ਹਾਸਾ ਵੀ ਜਿਹੜਾ ਨਿਕਲਦਾ ਨਾ, ਉਹ 'ਚ ਵੀ ਪੈ ਹੈ ਨਹੀਂ, ਪਰ ਹਾਸਣ। ਹਾਂ,
ਸ੍ਰਿਸ਼ਟੀ ਨਿਵਾਸਨ
ਸ੍ਰਿਸ਼ਟੀ ਦੇ ਵਿੱਚ ਨਿਵਾਸ ਹੈ ਤੇਰਾ ਸਾਰੀ ਚ।
ਦੁਸ਼ਟ ਪ੍ਰਨਾਸਨ ਚੱਕਰ ਗਤੇ।
ਜਿਹੜੇ ਦੁਸ਼ਟ ਨੇ, ਦੁਸ਼ਟ ਕੌਣ ਨੇ ਅਸਲ ਦੇ ਵਿੱਚ? ਦੁਸ਼ਟ ਜਿਹੜੇ ਸਾਰਿਆਂ ਦੇ ਔਗਣ ਸਾਰੇ ਦੁਸ਼ਟ ਨੇ, ਇਹ ਔਗਣ ਹਾਰੇ ਦੁਸ਼ਟ ਨੇ। ਹਾਂ,
ਕੇਸਰੀ ਪ੍ਰਵਾਹੈ ਸੁਧ ਸਨਾਹੇ ਅਗਮ ਅਥਾਹੇ ਏਕ ਬ੍ਰਿਤੇ।
ਕੇਸਰੀ ਪ੍ਰਵਾਹ ਹੈ, ਕੇਸਰੀ ਤੇ ਸ਼ੇਰ ਤੇ ਸਵਾਰੀ ਕਰਨ ਵਾਲੀ ਹੈ ਤੂੰ।
ਸੁਧ ਸਨਾਹੇ
ਸੁੱਧ ਸੁਨਾਹ ਹੈ ਤੇਰੀ, ਤੇਰੀ ਜਿਹੜੀ ਸੁਨਾਹ ਪਹਿਨੀ ਹੋਈ ਹੈ ਨਾ, ਸ਼ੁੱਧ ਹੈ, ਸੰਤੋਖ, ਸਤ ਸੰਤੋਖ ਦੀ ਸੁਨਾਹ ਹੈ।
ਅਗਮ ਅਥਾਹੇ ਏਕ ਬ੍ਰਿਤੇ।
ਆਗਮ ਅਥਾਹ ਹੈ, ਤੇਰੀ ਜਿਹੜੀ ਹੈ ਨਾ ਬਿਰਤੀ, ਉਹ ਮਨੁੱਖੀ ਬੁੱਧੀ ਤੇ ਪਰੇ ਹੈ, ਮਨੁੱਖੀ ਬੁੱਧੀ ਨੂੰ ਨਹੀਂ ਸਮਝ ਤੇਰੀ ਸੋਚਦਾ।
ਜੈ ਜੈ ਹੋਸੀ ਮਹਿਕਾਸੁਰ ਮਰਦਨ ਆਦ ਕੁਮਾਰ ਅਗਾਧ ਬ੍ਰਿਤੇ।
ਅਗਾਧ ਬਿਰਤੀ ਹੈ, ਆਦ ਕੁਮਾਰੀ ਹੈ ਤੂੰ, ਆਦ ਕੁਮਾਰੀ ਹੈ, ਅਗਾਧ ਬਿਰਤੀ ਹੈ, ਇਸ ਕਰਕੇ ਵੀ ਤੇਰੀ ਜੈ ਜੈ ਹੈ। ਸ਼ੁਰੂ ਤੇ ਆਦ ਕੁਮਾਰੀ ਕਹਿੰਦੇ ਨੇ ਤੈਨੂੰ।